ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹ ਨਾ ਪਿੰਡ ਰੁੱਗੂਆਣਾ, ਇਸ ਪਿੰਡ ਨੂੰ ਤਹਿਸੀਲ ਕਾਲਾਂਵਾਲੀ ਮੰਡੀ ਤੇ ਜ਼ਿਲ੍ਹਾ ਸਰਸਾ ਪੈਂਦਾ ਹੈ। ਕਾਲਾਂਵਾਲੀ ਮੰਡੀ ਇਹ ਤੋਂ ਪੰਦਰਾਂ ਕੁ ਕਿਲੋਮੀਟਰ ਰਹਿ ਗਈ ਤੇ ਸਰਸਾ ਇਹ ਤੋਂ ਬਾਈ ਤੇਈ ਕਿਲੋਮੀਟਰ ਹੈਗਾ। ਹਰਿਆਣੇ ਦਾ ਇਹ ਪਿੰਡ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਇੱਕ ਵੈੜ ਦਿਖਾਉਣੀ ਹੈ ਜਿਹੜੀ ਸੂਣ ਦੇ ਵਿੱਚ ਬਾਰਾਂ ਤੇਰਾਂ ਦਿਨ ਲਊਗੀ। ਤੋਰ ਕੇ ਤੁਹਾਨੂੰ ਵੀਰ ਦਿਖਾਉਣਾ ਤਾਂ ਡਿਟੇਲ ਇਹਦੀ ਸਾਰੀ ਦੋਸਤੋ ਤੁਹਾਨੂੰ ਮੈਂ ਦੱਸੂਗਾ। ਦੂਜਾ ਸੂਆ ਵੈੜ ਦੋਸਤੋ ਇਹ ਸੂਣਾ, ਬਾਰਾਂ ਤੇਰਾਂ ਦਿਨਾਂ ਦੀ ਇਹ ਕੱਚੀ ਹੈ ਤੇ ਪਹਿਲੇ ਸੂਏ ਇਸ ਵੈੜ ਨੇ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੈ। ਹਵਾਨਾ ਬਹੁਤ ਸੋਹਣਾ ਵੈੜ ਨੇ ਤਿਆਰ ਕਰਿਆ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖੋ। ਕੱਦ ਕਾਠ ਵੈੜ ਦਾ ਚੰਗਾ ਹੈਗਾ, ਸੋਹਣੀ ਹੈ ਵੈੜ, ਬੋਦੀ ਵਾਲੀ ਵੈੜ ਆ, ਚੰਗੀ ਵੈੜ ਹੈਗੀ। ਥਣ ਬਹੁਤ ਚੰਗਾ ਵੈੜ ਦਾ, ਹੱਥੀਂ ਚਵਾਈ ਵਾਲਾ ਮੁੱਠੀ ਵਾਲਾ ਥਣ ਹੈ। ਹਵਾਨਾ ਇਹਨੇ ਬਾਰਾਂ ਤੇਰਾਂ ਦਿਨਾਂ ਦੇ ਤੱਕ ਨਾ ਹੋਰ ਵੀ ਚੰਗਾ ਇਹਨੇ ਭਰ ਕੇ ਹਵਾਨਾ ਸੂਣਾ ਹੈਗਾ ਤੇ ਅਗਲੇ ਪਾਸੇ ਧੱਕ ਵੀ ਹਵਾਨੇ ਦੀ ਪੂਰੀ ਹੈ ਤੇ ਹਵਾਨਾ ਪਿਛਲੇ ਪਾਸੋਂ ਵੀ ਚੰਗਾ ਦੀਂਹਦਾ। ਸੋ ਜਿਸ ਭਰਾ ਨੂੰ ਦੋਸਤੋ ਵੈੜ ਚੰਗੀ ਲੱਗੀ, ਨੰਬਰ ਇਸ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਬਾਕੀ ਆਪਾਂ ਨੇੜਿਓਂ ਤੁਹਾਨੂੰ ਹੋਰ ਤੋਂ ਵੈੜ ਦਿਖਾ ਦਿੰਦੇ ਆ। ਆਹ ਹਵਾਨਾ ਤੁਸੀਂ ਸਮਾਰ ਕੇ ਹੋਰ ਦੇਖ ਲਓ ਵੈੜ ਦਾ, ਚੰਗੀ ਵੈੜ ਹੈਗੀ ਤੇ ਹਲੇ ਹਵਾਨਾ ਵੀਰ ਦਾ ਤਾਂ ਤੁਰਿਆ ਨਹੀਂ ਜਾਣਾ ਇੰਨਾ, ਮਤਲਬ ਹਵਾਨਾ ਇਹਨੇ ਤਿਆਰ ਕਰਨਾ ਹੈ। ਅਗਲੇ ਪਾਸੇ ਧੱਕ ਵੀ ਚੰਗੀ ਹੈ ਵੈੜ ਦੀ। ਮੁੱਲ ਦੋਸਤੋ ਵੀਰ ਫੋਨ ਤੇ ਕਰੂਗਾ, ਜਿਹੜੇ ਭਰਾ ਨੂੰ ਚੰਗੀ ਲੱਗੀ ਵੀਰ ਨਾਲ ਕੰਟੈਕਟ ਕਰ ਲਿਓ। ਚੰਗੀ ਵੈੜ ਹੈ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।